ਇਸ ਵਕਤ ਖੜ੍ਹੇ ਹਾਂ ਪਿੰਡ ਰੋਹਟਾ ਸਾਹਿਬ, ਜੋ ਕਿ ਪ੍ਰੀਤ ਕੰਬਾਈਨ ਦੇ ਬਿਲਕੁਲ ਸਾਹਮਣੇ ਇੱਕ ਸੜਕ ਜਾਂਦੀ ਹੈ, ਉਸ ਪਿੰਡ ਦੇ ਜੋ ਸ਼ੁਰੂਆਤ ਹੈ। ਸ਼ੁਰੂਆਤ ਕਿੱਥੋਂ ਹੁੰਦੀ ਹੈ ਇਸ ਪਿੰਡ ਦੀ? ਤੁਸੀਂ ਪਿੱਛੇ ਦੇਖ ਸਕਦੇ ਹੋ ਵੀ ਉੱਧਰ ਨੂੰ ਦਿਖਾਓ ਵੀਰ ਜੀ, ਇੱਕ ਨਹਿਰ ਆਉਂਦੀ ਹੈ, ਨਹਿਰ ਦੇ ਨਾਲ ਆ ਪੁਲ ਆਉਂਦਾ। ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਪੁਲ ਦੇ, ਇਹ ਪੁਲ ਪੁਰਾਣਾ ਹੈ ਤੇ ਅਸੀਂ ਇਸ ਪੁਲ ਦੇ ਉੱਤੇ ਖੜ੍ਹੇ ਹਾਂ। ਤੇ ਮੇਨ ਗੱਲ ਕੀ ਹੈ ਵੀ ਆਜੋ ਇੱਧਰ ਨੂੰ ਦਿਖਾਓ, ਮੇਨ ਗੱਲ ਕੀ ਹੈ ਵੀ ਇਹ ਪੁਲ ਤੇ ਅੱਜ ਕਿਉਂ ਲੋਕ ਇਕੱਠੇ ਹੋਏ ਨੇ, ਕਿਉਂ ਉਸ ਪੁਲ ਤੇ, ਲਵੇ ਕਰ ਦਿਓ, ਕਿਉਂ ਉਸ ਪੁਲ ਤੇ ਫੁੱਲ ਲਗਾਏ ਗਏ ਨੇ, ਉਹ ਪੁਲ ਵੀ ਤੁਹਾਨੂੰ ਦਿਖਾਵਾਂਗੇ। ਇੱਕ ਆਹ ਪੁਲ ਬਣਿਆ ਹੋਇਆ ਪਹਿਲਾਂ ਤੇ ਇੱਕ ਆਹ ਪੁਲ, ਇਹ ਪੁਲ ਦੇ ਉੱਤੇ ਫੁੱਲ ਕਿਉਂ ਲਗਾਏ ਗਏ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਕਾਰਨ ਕੀ ਹੈ ਵੀ ਅੱਜ ਇਸ ਜਗ੍ਹਾ ਤੇ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਇਸ ਪੁਲ ਦਾ ਉਦਘਾਟਨ ਕਰਨ ਆ ਰਹੇ ਨੇ। ਪਿੰਡ ਰੋਹਟਾ ਸਾਹਿਬ ਨੂੰ ਨਹਿਰ ਦੇ ਉੱਤੇ ਇੱਕ ਨਵਾਂ ਪੁਲ ਬਣਾਇਆ ਗਿਆ, ਉਸ ਲਈ ਡਾਕਟਰ ਬਲਬੀਰ ਸਿੰਘ ਪੰਜਾਬ ਹੈਲਥ ਮਿਨਿਸਟਰ ਉਰੇ ਪਹੁੰਚ ਰਹੇ ਨੇ। ਨਾਮ ਹੈ ਵੀਰ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਠੀਕ ਹੈ।
ਮੈਂ ਰੋਹਟਾ ਪਿੰਡ ਤੋਂ ਮੌਜੂਦਾ ਸਰਪੰਚ ਹਾਂ।
ਠੀਕ, ਉੱਚੀ ਰੱਖੋ।
ਹਾਂਜੀ।
ਤੇ ਜਿਹੜਾ ਆਪਾਂ ਇਸ ਟਾਈਮ ਰੋਹਟਾ ਪਿੰਡ ਦੇ ਪੁਲ ਤੇ ਖੜ੍ਹੇ ਆ, ਕੀ ਪ੍ਰੋਗਰਾਮ ਆ? ਅੱਜ ਫੁੱਲਾਂ ਨਾਲ ਇਹ ਪੁਲ ਸਜਾਇਆ ਗਿਆ, ਕੀ ਪ੍ਰੋਗਰਾਮ?
ਜੀ। ਇਹ ਸਰ ਸਾਨੂੰ ਨਾ ਬਹੁਤ ਦਿੱਕਤ ਆਉਂਦੀ ਸੀ, ਪੁਲ ਛੋਟਾ ਸੀਗਾ, ਮਿਆਦ ਵੀ ਲੰਘੀ ਹੋਈ ਸੀ ਉਹਦੀ।
ਠੀਕ ਹੈ।
ਤੇ ਉਸ ਕਰਕੇ ਫਿਰ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਔਰ ਮਹਿਕਮੇ ਦੀ ਉਹਦੇ ਨਾਲ ਅਸੀਂ ਇਹ ਨਵਾਂ ਪੁਲ ਬਣਵਾਇਆ ਜੀ ਹੁਣ।
ਠੀਕ ਹੈ।
ਹਾਂਜੀ।
ਤੇ ਹੁਣ ਮਤਲਬ ਅੱਜ ਕੌਣ ਆ ਰਿਹਾ ਉਰੇ ਮਹੂਰਤ ਵਗੈਰਾ ਕਰਨ, ਉਦਘਾਟਨ ਵਗੈਰਾ ਕਰਨ?
ਹਾਂਜੀ, ਇੱਥੇ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਆ ਰਹੇ ਨੇ।
ਠੀਕ ਹੈ।
ਹਾਂਜੀ।
ਪਿੰਡ ਦੇ ਆਪਾਂ ਪੁਲ ਦੇ ਖੜੇ ਆ ਨਹਿਰ ਦੇ ਉੱਤੇ, ਕੀ ਪ੍ਰੋਗਰਾਮ ਹੈ?
ਇਹ ਪ੍ਰੋਗਰਾਮ ਹੈ ਜੀ, ਸਾਡੇ ਇਹ ਨਹਿਰ ਦਾ ਪੁਲ ਚੌੜਾ ਕੀਤਾ ਹੈ, ਨਵਾਂ ਪੁਲ ਬਣਾਇਆ ਹੈ।
ਠੀਕ ਹੈ।
ਪਹਿਲਾਂ ਪੁਲ ਹੈਗਾ ਸੀ, ਥੋੜ੍ਹਾ ਜਿਹਾ ਤੰਗ ਸੀ ਤੇ ਬਾਕੀ ਉਹਦੀ ਮਿਆਦ ਵੀ ਪੂਰੀ ਹੋ ਗਈ ਸੀ।
ਠੀਕ ਹੈ।
ਇਹ ਹੁਣ ਪੁਲ ਮਹਿਕਮੇ ਨੇ ਤੇ ਮੰਤਰੀ ਸਾਹਿਬ ਦੇ ਉਹਦਾ ਆਦੇਸ਼ ਨਾਲ ਨਵਾਂ ਬਣਿਆ ਹੈ।
ਠੀਕ ਹੈ।
ਤੇ ਅੱਜ ਇਹਨੂੰ ਪਿੰਡ ਨੂੰ ਸਮਰਪਿਤ ਕਰ ਰਹੇ ਨੇ, ਮੰਤਰੀ ਸਾਹਿਬ ਆ ਰਹੇ ਨੇ।
ਕੌਣ ਆ ਰਿਹਾ ਜੀ ਮਹੂਰਤ ਕਰਨ?
ਮਹੂਰਤ ਕਰਨ ਜੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਆ ਰਹੇ ਨੇ।
ਠੀਕ ਹੈ ਜੀ।
ਅਸੀਂ ਆਪਣੇ ਨਗਰ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਉਰੇ ਤਿਆਰ ਬੈਠੇ ਹਾਂ।
ਠੀਕ ਹੈ ਜੀ।
ਤੇ ਬਹੁਤ ਸੋਹਣਾ ਸਾਡੇ ਪਿੰਡ ਨੂੰ ਪੁਲ ਮਿਲਿਆ ਜੀ।
ਠੀਕ ਹੈ ਜੀ।
ਇਹਦੇ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਪੰਚਾਇਤ ਵੱਲੋਂ।
ਪਹਿਲਾਂ ਕੋਈ ਪ੍ਰੋਬਲਮ ਆ ਰਹੀ ਸੀ? ਪੁਰਾਣੇ ਪੁਲ ਦੀ ਮਿਆਦ ਖਤਮ ਹੋ ਗਈ?
ਹਾਂ ਜੀ, ਉਹਦੀ ਮਿਆਦ ਖਤਮ ਹੋ ਗਈ ਸੀਗੀ ਜੀ।
ਠੀਕ।
ਤੇ ਇੱਕ ਉਹ ਪੁਲ ਜ਼ਿਆਦਾ ਵਿੰਗਾ ਸੀ, ਪੁਰਾਣੇ ਟਾਈਮ ਦੇ ਵਿੱਚ ਟੇਢਾ ਲੱਗਿਆ ਹੋਇਆ ਸੀ।
ਠੀਕ ਹੈ।
ਇਸ ਕਰਕੇ ਹੁਣ ਕੁਛ ਚੌੜਾ ਕੀਤਾ ਉਹਦੇ ਨਾਲੋਂ ਕਾਫੀ।
ਠੀਕ ਹੈ।
ਇਹਦੇ ਕਰਕੇ ਵੀ ਡਬਲ ਟ੍ਰੈਫਿਕ ਹੋ ਗਈ।
ਠੀਕ ਹੈ।
ਤਾਂ ਕਰਕੇ ਸਾਡੇ ਪਿੰਡ ਨੂੰ ਬਹੁਤ ਲੋੜ ਸੀ ਇਹਦੀ।
ਇਹ ਸਾਰੇ ਪਿੰਡਾਂ ਵਾਲਿਆਂ ਨੂੰ ਦਿਖਾਓ ਜੀ, ਇਹ ਸਾਰੇ ਪਿੰਡਾਂ ਵਾਲਿਆਂ ਨੂੰ ਦਿਖਾਓ ਜੀ। ਆਹ ਦੇਖੋ ਨਾ, ਕੱਲਾ ਕੱਲਾ ਬੰਦਾ ਆਰਾਮ ਨਾਲ ਮਿਲਦਾ ਜੀ। ਇਹ ਸਾਰੇ ਪਿੰਡਾਂ 'ਚ ਦਿਖਾਓ ਜੀ, ਰੋਹਟਾ ਦਾ ਕਮਾਲ ਕਰਤੀ ਹੈ। ਅੱਗੇ ਜਾ ਕੇ।
ਯਾਰ ਮੋਬਾਈਲ
ਪਿੱਛੇ ਆ ਜਾਓ।
ਤਾਰ ਦੇ ਕੱਢ ਕੇ ਖੋਲ ਕੇ।
ਅੱਗੇ ਹੋਇਓ ਕੋਹਲੀ ਸਾਹਿਬ।
ਬੋਲੇ ਸੋ ਨਿਹਾਲ।